ਮਨ ਦੀਆਂ ਮੈਲਾਂ ਨੂੰ ਧੋਵੇ ਬਾਣੀ ਗੁਰੂ ਰਵਿਦਾਸ ਜੀ। ਮਨ ਦੀਆਂ ਮੈਲਾਂ ਨੂੰ ਧੋਵੇ ਬਾਣੀ ਗੁਰੂ ਰਵਿਦਾਸ ਜੀ। ਮਨ ਦੀਆਂ ਮੈਲਾਂ ਨੂੰ ਧੋਵੇ ਬਾਣੀ ਗੁਰੂ ਰਵਿਦਾਸ ਜੀ। ਮਨ ਦੀਆਂ ਮੈਲਾਂ ਨੂੰ ਧੋਵੇ ਬਾਣੀ ਗੁਰੂ ਰਵਿਦਾਸ ਜੀ। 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 ਮਨ ਦੀਆਂ ਮੈਲਾਂ ਨੂੰ ਧੋਵੇ ਬਾਣੀ ਗੁਰੂ ਰਵਿਦਾਸ ਜੀ। ਮਨ ਦੀਆਂ ਮੈਲਾਂ ਨੂੰ ਧੋਵੇ ਬਾਣੀ ਗੁਰੂ ਰਵਿਦਾਸ ਜੀ। ਪਲ ਪਲ ਬਸ ਤੇਰੇ ਨਾਮ ਨੂੰ ਧਿਆਵਾਂ ਮੈਂ, ਦਿਲ ਕਰੇ ਮੇਰਾ ਤੇਰੇ ਦਰ ਵਸ ਜਾਵਾਂ ਮੈਂ। ਪਲ ਪਲ ਬਸ ਤੇਰੇ ਨਾਮ ਨੂੰ ਧਿਆਵਾਂ ਮੈਂ, ਦਿਲ ਕਰੇ ਮੇਰਾ ਤੇਰੇ ਦਰ ਵਸ ਜਾਵਾਂ ਮੈਂ। ਦਿਲ ਕਰੇ ਮੇਰਾ ਤੇਰੇ ਦਰ ਵਸ ਜਾਵਾਂ ਮੈਂ। ਮੇਰੇ ਮਨ ਵਿੱਚ ਖੁਸ਼ੀਆਂ ਹੋਵੇ ਬਾਣੀ ਗੁਰੂ ਰਵਿਦਾਸ ਜੀ।
ਬਾਣੀ ਗੁਰੂ ਰਵਿਦਾਸ ਜੀ।
ਬਹੁਤ ਸਾਰੀਆਂ ਸੰਗਤਾਂ ਦੱਸਦੀਆਂ ਨੇ ਕਿ ਸਾਨੂੰ ਪਤਾ ਹੀ ਨਹੀਂ ਕਿ ਅਸੀਂ ਕਾਂਸ਼ੀ ਬਨਾਰਸ ਬੈਠੇ ਹਾਂ ਜਾਂ ਪੰਜਾਬ ਦੇ ਵਿੱਚ ਬੈਠੇ ਹਾਂ। ਐਡੀ ਕਿਰਪਾ ਸਤਿਗੁਰੂ ਦੀ। ਕਹਿੰਦੇ ਪਤਾ ਹੀ ਨਹੀਂ ਚੱਲਿਆ ਕਿ ਹਫ਼ਤਾ ਕਦੋਂ ਬੀਤਿਆ, ਦਿਨ ਕਦੋਂ ਬੀਤ ਗਿਆ, ਕਦੋਂ ਰਾਤ ਆਈ, ਕਦੋਂ ਦਿਨ ਚੜ੍ਹਿਆ, ਪਤਾ ਹੀ ਨਹੀਂ। ਦਿਨ ਘੜੀਆਂ ਬਹੁਤ ਛੇਤੀ ਚਲੀਆਂ ਗਈਆਂ। ਪਤਾ ਕਿਉਂ? ਕਿਉਂਕਿ ਅੱਜ ਅਸੀਂ ਆਪਣੇ ਬਾਪ ਦੇ, ਆਪਣੇ ਗੁਰੂ ਦੇ, ਅੱਜ ਆਪਣੇ ਸਤਿਗੁਰ ਦੇ ਦਰ ਆਏ ਹਾਂ, ਜੋ ਉਹਨਾਂ ਦੇ ਘਰ ਆਏ ਹੋਏ ਹਾਂ, ਜਿੱਥੇ ਸੁੱਖ ਹੀ ਸੁੱਖ ਨੇ, ਜਿੱਥੇ ਖੁਸ਼ੀਆਂ ਹੀ ਖੁਸ਼ੀਆਂ ਨੇ, ਜਿੱਥੇ ਗਮਾਂ ਦੇ ਲਈ ਕੋਈ ਜਗ੍ਹਾ ਨਹੀਂ, ਜਿੱਥੇ ਕੋਈ ਦੁੱਖ ਨਹੀਂ, ਕੋਈ ਤਕਲੀਫ ਨਹੀਂ, ਕੋਈ ਗਮ ਨਹੀਂ। ਇਹ ਉਹ ਸਥਾਨ ਹੈ, ਇਹ ਮੇਰੇ ਸਤਿਗੁਰਾਂ ਦਾ ਬੇਗਮਪੁਰਾ ਸਥਾਨ ਹੈ, ਜਿੱਥੇ ਆ ਕੇ ਸਾਰੇ ਬੇਗਮ ਹੋ ਜਾਂਦੇ ਨੇ, ਪਿਛਲੇ ਗਮ ਹੀ ਭੁੱਲ ਜਾਂਦੇ ਨੇ। ਆਖੋ ਸਤਨਾਮ। ਸਾਰੇ ਗਮ ਭੁੱਲ ਜਾਂਦੇ ਨੇ। ਇਹ ਬੇਗਮਪੁਰਾ। ਇਸ ਕਰਕੇ ਨਾ ਘੜੀਆਂ ਦਾ ਪਤਾ ਲੱਗਦਾ, ਨਾ ਦਿਨਾਂ ਦਾ ਲੱਗਦਾ, ਕਦੋਂ ਦਿਨ ਚੜ੍ਹਿਆ, ਕਦੋਂ ਰਾਤ ਬੀਤ ਗਈ। ਇਹ ਮੇਰੇ ਸਤਿਗੁਰ ਦੀ ਅਪਾਰ ਕਿਰਪਾ ਹੈ। ਉਹਦੀ ਸ਼ਰਨ ਦੇ ਵਿੱਚ, ਉਹਦੀ ਗੋਦ ਦੇ ਵਿੱਚ ਸਾਰੇ ਸੁੱਖ ਨੇ। ਗੁਰੂ ਕੀ ਨਗਰੀ ਕਾਂਸ਼ੀ ਬਨਾਰਸ, ਸੀਲ ਗੋਰਖਪੁਰ ਵਾਰਾਣਸੀ, ਸਤਿਗੁਰਾਂ ਦੀ ਜਨਮ ਭੂਮੀ, ਜਨਮ ਸਥਾਨ ਮੰਦਰ। ਸਾਡੇ ਬਜ਼ੁਰਗ, ਸਾਡੇ ਪੁਰਖੇ ਕਾਂਸ਼ੀ ਕਾਂਸ਼ੀ ਸੁਣਦੇ ਸੀ, ਦੁਨੀਆ ਤੋਂ ਚਲੇ ਗਏ। ਸੋਚਦੇ ਰਹੇ ਕਦੋਂ ਸਮਾਂ ਆਵੇਗਾ, ਕੌਣ ਸਾਨੂੰ ਲੈ ਕੇ ਜਾਵੇਗਾ, ਕਦੋਂ ਅਸੀਂ ਦਰਸ਼ਨ ਕਰਾਂਗੇ। ਕਹਿੰਦੇ ਉਮਰਾਂ ਬੀਤ ਗਈਆਂ ਤੇ ਦੁਨੀਆ ਤੋਂ ਚਲਾਣਾ ਕਰ ਗਏ। ਬਜ਼ੁਰਗ ਸੁਣਦੇ ਸੀ ਕਾਂਸ਼ੀ ਵਿੱਚ ਚੰਦ ਚੜ੍ਹਿਆ, ਮਾਤਾ ਕੱਲ੍ਹ ਸਾਨੂੰ ਮਿਲਣ ਵਧਾਈਆਂ। ਕਹਿੰਦੇ ਸੁਣਦੇ ਸੀ, ਪਰ ਉਹ ਚੰਦ ਚੜ੍ਹਿਆ ਕਿੱਥੇ ਹੈ, ਉਹਦਾ ਪਤਾ ਨਹੀਂ ਸੀ। ਸੋਚਦੇ ਰਹੇ ਕਦੋਂ ਸਮਾਂ ਆਵੇਗਾ, ਕੋਈ ਲੈ ਕੇ ਜਾਵੇਗਾ, ਪਰ ਉਹ ਕਿੰਨਿਆਂ ਦੇ ਭਾਗਾਂ ਦੇ ਵਿੱਚ ਨਹੀਂ ਹੋਇਆ।
ਪਾਕੇ ਰਵਿਦਾਸ, ਪ੍ਰੇਮ ਪੰਥ ਕੀ ਪਾਲਕੀ, ਦਾਸ ਬੈਠਿਓ ਆਏ। ਸਾਚੇ ਸੁਆਮੀ ਮਿਲਨ ਕੋ ਆਨੰਦ ਕਹਿਓ ਨਾ ਜਾਏ।
ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਕਨਕ ਜਲਦਨ ਜੈਸਾ।
ਹੈਪੀ,
ਚੁੱਪ ਇੱਥੇ ਆ।
ਉੱਪਰ, ਉੱਪਰ ਇੱਥੇ।
ਸੰਤਾ ਰਹਾਉ।
ਆਹੋ,
ਤੁਮ ਜੋ ਨਾਇਕਾ ਸੋ ਅੰਤਰਜਾਮੀ, ਪ੍ਰਭ ਤੇ ਜਨ ਜਾਤੀ, ਜਗ ਤੇ ਸੋਮੀ ਸ਼ੀਦਾ ਦੇ ਮੁਖ ਵਿਚਾਰ ਦੇ ਹੋ ਦਾਸ ਅੰਦਰ ਸਮਝਾਵੇ।
ਇੱਧਰ ਆ, ਮੈਂ ਆਵਾਂ।
ਜੀ ਸਤਨਾਮ।
ਹਰ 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 ਹਰੇ, ਹਰ ਸਿਮਰਤ ਜਨ ਕੈ ਨਿਸਤਰ ਤਰੇ। ਹਰ ਕੇ ਨਾਮ ਕਬੀਰ ਜਾਗਰ, ਜਨਮ ਜਨਮ ਕੇ ਕਾਟੇ ਗਾਗਰ। ਨਿਮਤ ਨਾਮ ਜੋ ਦੂਧ ਪਿਆਇਆ, ਤਉ ਜਮ ਜਨਮ ਸਕਟ ਨਹੀਂ ਆਇਆ। ਜਨ ਰਵਿਦਾਸ ਰਾਮ ਰੰਗ ਰਾਤਾ, ਇਹ ਗੁਰ ਪ੍ਰਸਾਦ ਨਰਕ ਨਹੀਂ ਜਾਤਾ। ਜਪੋ ਜੀ ਸਤਿਨਾਮ। ਸੁਖ ਸਾਗਰ ਸੁਰਤਰ ਚਿੰਤਾ ਮਨ ਕਾਮ ਧੇਨ ਬਸ ਜਾ ਕੇ, ਚਾਰ ਪਦਾਰਥ ਅਸ਼ਟ ਦਸਾਸੀ ਬ੍ਰਹਮ ਨੇਤਰ ਤਲ ਤਾ ਕੇ। ਹਰ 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 ਨਾ ਜਪੇ ਰਸ ਰਸਨਾ, ਹੋਰ ਸਭ ਤਿਆਗ ਰਚ ਰਚਨਾ। ਨਾਨਾ ਖਿਆਨ ਪੁਰਾਨ ਵੇਦ ਵੀ 34 ਅੱਖਰ ਮਾਹੀ, ਬਿਆਸ ਵਿਚਾਰ ਕਿਉ ਪਰਮਾਰਥ, ਰਾਮ ਨਾਮ ਸਨਾਹੀ। ਸਹਿਜ ਸਮਾਦ ਉਪਾਦ ਤੁਮ ਵੱਡੇ ਭਾਗੀ ਲਾਗੀ, ਕਹਿ ਰਵਿਦਾਸ ਪ੍ਰਤਾਪ ਦਤਾ ਜਨ ਭਾਗੀ। ਜਪੋ ਜੀ ਸਤਿਨਾਮ। ਐਸੀ ਲਾਜ ਤੁਝ ਬਿਨ ਕੌਣ ਕਰੈ, ਗਰੀਬ ਨਵਾਜ ਗੁਸਈਆ ਮੇਰਾ ਮਾਥੇ ਛਤਰ ਹੈ। ਜਾ ਕੀ ਛੋਟ ਜਗਤ ਕੋ ਲਾਗੈ, ਤਾ ਪਰ ਤੂੰ ਟਰੈ। ਨੀਚੈ ਊਚ ਕਰੇ ਮੇਰਾ ਗੋਬਿੰਦ, ਕਾਹੂ ਤੇ ਨਾ ਡਰੈ।